ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਚਮਚਾਗਿਰੀ ਦੀ ਕੀ ਹੱਦ ਹੋ ਸਕਦੀ ਹੈ, ਇਸ ਦੇ ਬਾਰੇ 'ਚ ਉੱਘੀ ਪੱਤਰਕਾਰ ਤਵਲੀਨ ਸਿੰਘ ਹਰ ਹਫ਼ਤੇ ਐਤਵਾਰ ਦੇ ਦਿਨ ਟ੍ਰਿਬਿਊਨ ਆਪਣੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਆਪਣਾ ਕਾਲਮ ਲਿਖਦੀ ਹੈ। ਉਹਦਾ ਰੈਗੂਲਰ ਕਾਲਮ ਹੈ। ਅੱਜ ਕੱਲ੍ਹ ਉਹ ਸਵਿਟਜ਼ਰਲੈਂਡ ਗਈ ਹੋਈ ਹੈ। ਪਿਛਲਾ ਕਾਲਮ ਵੀ ਉਹਨਾਂ ਨੇ ਉੱਥੋਂ ਲਿਖਿਆ ਸੀ, ਐਤਕੀ ਦਾ ਵੀ ਉੱਥੋਂ ਲਿਖਿਆ। ਤੇ ਉਹਨਾਂ ਨੇ ਸ਼੍ਰੀ ਅਮਿਤ ਸ਼ਾਹ ਵੱਲੋਂ ਪਿਛਲੇ ਦਿਨੀਂ ਮੋਦੀ ਜੀ ਦੀ ਤਾਰੀਫ ਦੇ ਵਿੱਚ ਪੜ੍ਹੇ ਗਏ ਕਸੀਦਿਆਂ ਨੂੰ, ਜਦੋਂ ਉਹ ਇਹ ਕਹਿੰਦੇ ਹੈ ਕਿ ਮੋਦੀ ਜੀ ਤਾਂ ਇੰਨਾ ਕੰਮ ਕਰਦੇ ਆ ਵੀ ਜਦੋਂ ਮੀਟਿੰਗਾਂ ਹੁੰਦੀਆਂ ਨੇ, ਲੰਮੀਆਂ ਮੀਟਿੰਗਾਂ ਦੇ ਵਿੱਚ ਉਹ ਉੱਠ ਕੇ ਬਾਥਰੂਮ ਵੀ ਨਹੀਂ ਜਾਂਦੇ। ਇਹਨੂੰ ਬੇਹੂਦਾ ਕਿਸਮ ਦੀ ਜਿਹੜੀ ਚਮਚਾਗਿਰੀ ਹੈ ਉਹ ਕਿਹਾ ਉਹਨਾਂ ਨੇ। ਤੇ ਉਹ ਜਿਹੜਾ ਹੈ ਉਹਨਾਂ ਨੇ ਇਹ ਵੀ ਕਿਹਾ ਵੀ ਅਮਿਤ ਸ਼ਾਹ ਜੀ, ਜੋ ਅੱਗੇ ਕਿਹਾ ਜਾਂਦਾ ਹੈ ਕਿ ਮੋਦੀ ਜੀ ਤਾਂ 24 ਘੰਟੇ ਤੇ 365 ਦਿਨ ਕੰਮ ਹੀ ਕਰਦੇ ਆ, ਹਟਦੇ ਹੀ ਨਹੀਂਗੇ। ਤੇ ਆਹ ਜਿਹੜੀ ਗੱਲ ਬਾਥਰੂਮ ਵਾਲੀ ਕਹੀ ਹੈ ਵੀ ਕੁਦਰਤ ਵੱਲੋਂ ਜੋ ਲੋਕਾਂ ਨੂੰ ਆਦਤਾਂ ਹੈਗੀ ਆ, ਮਤਲਬ ਉਹ ਕੁਦਰਤ ਵਜੋਂ ਲੋੜਾਂ ਨੇ ਬਾਇਓਲੋਜੀਕਲ ਸਰੀਰ ਦੀਆਂ, ਉਹਨਾਂ ਦੀ ਇਸ ਤਰ੍ਹਾਂ ਤਾਰੀਫ ਕਰਨੀ ਕੋਈ ਸਮਝਦੇ ਹਾਂ ਵੀ ਅਸੀਂ ਕੋਈ ਮੋਦੀ ਜੀ ਦੇ ਕੰਮ ਦੀ ਤਾਰੀਫ ਨਹੀਂ। ਕੰਮ ਦੀ ਤਾਰੀਫ ਹੁੰਦੀ ਕਿ ਉਹਦੇ 10-11 ਸਾਲਾਂ ਦੇ ਇਸ ਰਾਜ ਦੇ ਵਿੱਚ ਕੀ ਕੀ ਹੋ ਸਕਿਆ ਹੈਗਾ, ਉਹ ਦੱਸਣ ਦੇ, ਉਹ ਦੱਸਣ ਨੂੰ ਕੋਈ ਬਹੁਤ ਜ਼ਿਆਦਾ ਹੈ ਨਹੀਂ। ਤੇ ਅਸੀਂ ਤੁਹਾਡੇ ਅੱਗੋਂ ਉਹਨਾਂ ਨੇ ਇਹ ਵੀ ਕਿਹਾ ਵੀ ਇਕੱਲੇ ਅਮਿਤ ਸ਼ਾਹ ਜੀ ਨਹੀਂ, ਜਿੰਨੇ ਮੰਤਰੀ ਹੈ ਇਸ ਮੰਤਰੀ ਮੰਡਲ ਦੇ, ਸਾਰੇ ਹੀ ਆਪਣੀ ਗੱਲ ਦਾ ਕਸ਼ੀਦਾ ਮੋਦੀ ਜੀ ਤੋਂ ਸ਼ੁਰੂ ਕਰਦੇ ਆ, ਫੇਰ ਆਪਦੀ ਕੋਈ ਹੋਰ ਗੱਲ ਕਹਿੰਦੇ ਆ। ਜਾਣੀ ਜਦੋਂ ਕੋਈ ਬੰਦਾ ਮੋਦੀ ਜੀ ਦੇ ਅੱਗੇ ਕੁਝ ਕਹਿਣ ਵਾਲਾ ਹੋਵੇ ਨਾ, ਤੇ ਮੋਦੀ ਜੀ ਦੇ ਕੰਨਾਂ ਨੂੰ ਵੀ ਇਹ ਗੱਲਾਂ ਚੰਗੀਆਂ ਲੱਗਦੀਆਂ ਨੇ। ਤੇ ਉਹਨਾਂ ਨੇ ਇਹ ਵੀ ਯਾਦ ਕਰਾਇਆ ਵੀ ਅਸੀਂ ਮੋਦੀ ਜੀ ਨੂੰ ਦੱਸਣਾ ਇਹ ਚਾਹੁੰਦੇ ਹਾਂ ਵੀ ਜਦੋਂ ਤੁਸੀਂ ਸਿਰਫ ਕਸ਼ੀਦੇ ਸੁਣਨ ਦੇ ਆਦੀ ਹੋ ਜਾਂਦੇ ਹੋ ਤੇ ਕੋਈ ਤੁਹਾਡੇ ਜਿਹੜਾ ਤੁਹਾਡੀ ਆਲੋਚਨਾ ਹੈ ਉਹ ਤੁਸੀਂ ਨਹੀਂ ਸੁਣਦੇ ਤਾਂ ਤੁਹਾਡਾ ਬੁਰਾ ਹਾਲ ਹੋ ਜਾਂਦਾ ਹੈ। ਉਹਨਾਂ ਨੇ ਮੋਦੀ ਦੇ ਪੁਰਾਣੇ ਦੋਸਤ ਟਰੰਪ ਦੀ ਵੀ ਉਦਾਹਰਨ ਦਿੱਤੀ ਹੈ ਵੀ ਉਹਨੂੰ ਇੰਨੀ ਆਦਤ ਪੈ ਗਈ ਕਿ ਉਹ ਕੋਈ ਹੋਰ ਗੱਲ ਸੁਣਦਾ ਹੀ ਨਹੀਂ, ਸਿਰਫ ਆਪਣੀਆਂ ਹੀ ਗੱਲਾਂ ਸੁਣਦਾ ਹੈ ਤੇ ਉਹ ਜਿਹੜਾ ਹੈ ਉਹਨੇ ਦੇਸ਼ ਦਾ ਭੱਠਾ ਗੁੱਲ ਕਰ ਦਿੱਤਾ ਤੇ ਅਜੇ ਹੋਰ ਹੋਣਾ ਹੈਗਾ। ਉਹਨਾਂ ਦਾ ਇਹ ਵੀ ਕਹਿਣਾ ਹੈ। ਅਸੀਂ ਇਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਤਵਲੀਨ ਸਿੰਘ ਜੀ ਮੋਦੀ ਦੇ 2014 ਦੇ ਵਿੱਚ ਪੂਰੇ ਭਗਤ ਰਹੇ ਹੈ ਤੇ ਉਹ ਇਹ ਗੱਲ ਨੂੰ ਮੰਨਦੇ ਹੈ, ਆਪ ਆਪਣੇ ਕਾਲਮਾਂ ਦੇ ਵਿੱਚ ਲਿਖਦੇ ਹੈ। ਤੇ ਉਹ ਗਾਹੇ ਬਗਾਹੇ ਕਾਂਗਰਸ ਦੇ ਵਿਰੁੱਧ ਬਹੁਤ ਜ਼ਿਆਦਾ ਆਪਣਾ ਨਜ਼ਲਾ ਝਾੜਦੇ ਆ, ਖਾਸ ਤੌਰ ਤੇ ਗਾਂਧੀ ਪਰਿਵਾਰ ਦੇ ਵਿਰੁੱਧ। ਇਹਦੇ ਬਾਵਜੂਦ ਵੀ ਕਦੇ-ਕਦੇ ਉਹਨਾਂ ਨੂੰ ਜਦੋਂ ਕੋਈ ਗੱਲ ਜ਼ਿਆਦਾ ਚੁੱਭਦੀ ਹੈ ਤਾਂ ਉਹ ਮੋਦੀ ਦੇ ਖਿਲਾਫ ਵੀ ਜਾਂ ਇਹਨਾਂ ਦੀ ਸਰਕਾਰ ਦੇ ਖਿਲਾਫ, ਬੀਜੇਪੀ ਦੇ ਖਿਲਾਫ ਵੀ ਲਿਖ ਦਿੰਦੇ ਹੈ। ਤੇ ਉਹਨਾਂ ਨੇ ਅਖੀਰ ਤੇ ਆਪਣੀ ਗੱਲ ਇਹ ਕਹਿ ਕੇ ਮੁਕਾਈ ਹੈ ਕਿ ਵੀ ਜਿਹੜਾ ਦੇਸ਼ ਦੀਆਂ ਸਮੱਸਿਆਵਾਂ ਨੇ, ਉਹਨਾਂ ਸਮੱਸਿਆਵਾਂ ਵੱਲ ਗੌਰ ਕਰੋ, ਇਕੱਲੇ ਹਿੰਦੂ ਮੁਸਲਮਾਨ ਕਰਨ ਨਾਲ ਤੁਸੀਂ ਦੇਸ਼ ਦਾ ਕੁਝ ਨਹੀਂ ਸਵਾਰ ਸਕਣਾ। ਅਸੀਂ ਇਹਨਾਂ ਦੀ ਇੰਨੀ ਗੱਲ ਨਾਲ ਸਹਿਮਤ ਹਾਂ।
ਦੂਸਰੀ ਗੱਲ ਦੋਸਤੋ, ਟਰੰਪ ਬਾਰੇ ਕਰ ਲੈਂਦੇ ਹਾਂ। ਟਰੰਪ ਬਾਰੇ ਇਹ ਹੈ ਕਿ ਵੀ ਉਹਨੇ ਗਾਜ਼ਾ ਦੇ ਵਿੱਚ ਲੜਾਈ ਬੰਦ ਕਰਾਉਣ ਲਈ ਪਿੱਛੇ ਜਿਹੜਾ ਨੇਤਨਯਾਹੂ ਹੈ ਇਜ਼ਰਾਈਲ ਦਾ ਪ੍ਰਧਾਨ ਮੰਤਰੀ, ਜਦੋਂ ਉਹਦੇ ਕੋਲ ਗਿਆ ਤਾਂ ਉਹਨੇ 20 ਨੁਕਾਤੀ ਇੱਕ ਪ੍ਰੋਗਰਾਮ ਪੇਸ਼ ਕਰਤਾ ਆਪਣੇ ਤੌਰ ਤੇ, ਬਿਨਾਂ ਕਿਸੇ ਫਲਸਤੀਨੀ ਅਥਾਰਟੀ ਨੂੰ, ਫਲਸਤੀਨੀ ਆਗੂਆਂ ਨੂੰ, ਹਮਾਸ ਦੇ ਆਗੂਆਂ ਨੂੰ ਜਾਂ ਕਿਸੇ ਹੋਰ ਨੂੰ ਆਪਣੇ ਕੌਨਫੀਡੈਂਸ 'ਚ ਲੈਣ ਤੋਂ ਬਿਨਾਂ ਹੀ ਆਪਣੇ ਤੌਰ ਤੇ ਉਹਦੇ ਕੋਲ ਅਨਾਉਂਸ ਕਰਤਾ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਕੋਲ। ਉਹਦੀ ਬੜੇ ਪਾਸਿਓਂ ਆਲੋਚਨਾ ਹੋਈ। ਮੋਦੀ ਜੀ ਨੇ ਉਹਨੂੰ ਕਮਾਲ ਦੀਆਂ ਗੱਲਾਂ ਕਹਿਤੀਆਂ ਵੀ ਇਹ ਤਾਂ ਕਮਾਲ ਹੀ ਹੋ ਜੂਗੀ। ਉਹਨੇ ਜਿਹੜੀਆਂ 20 ਗੱਲਾਂ ਕਹੀਆਂ, ਉਹਨਾਂ ਦੀਆਂ ਕੁਝ ਗੱਲਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀਆਂ ਚਾਹੂੰਗਾ ਕਿ ਵੀ ਇੱਕ ਤਾਂ ਜਿਹੜਾ ਇਹ ਉੱਥੇ ਜਿਹੜਾ ਦਹਿਸ਼ਤ ਤੋਂ ਮੁਕਤ ਇੱਕ ਇਲਾਕਾ ਬਣੇ, ਜਿਸ ਦਾ ਇਸ ਗਾਜ਼ਾ ਦੇ ਏਰੀਏ ਤੋਂ ਬਾਕੀ ਆਲੇ ਦੁਆਲੇ ਦੇ ਮੁਲਕਾਂ ਨੂੰ ਕੋਈ ਖਤਰਾ ਨਾ ਹੋਵੇ। ਇਹ ਆਪਣੇ ਆਪ 'ਚ ਹੈ ਵੀ ਉਹ ਗਾਜ਼ਾ ਖਤਰਾ ਹੈਗਾ ਦੂਜੇ ਲੋਕਾਂ ਦੇਸ਼ਾਂ ਲਈ, ਇਜ਼ਰਾਈਲ ਖਤਰਾ ਨਹੀਂ। ਦੂਸਰੀ ਗੱਲ ਜਿਹੜੀ ਹੈ ਵੀ ਇਜ਼ਰਾਈਲ ਦੀਆਂ ਜਿਹੜੀਆਂ ਉੱਥੇ ਉਹਦਾ ਦੁਬਾਰ ਤੋਂ, ਗਾਜ਼ਾ ਦਾ ਦੁਬਾਰ ਤੋਂ ਵਿਕਾਸ ਕੀਤਾ ਜਾਊਗਾ। ਇਜ਼ਰਾਈਲ ਦੀਆਂ ਜਿਹੜੀਆਂ ਫੋਰਸਿਸ ਹੈ ਉੱਥੋਂ ਵਿਡਰਾ ਕਰਨਗੀਆਂ ਐਗਰੀਡ ਲਾਈਨ ਤੱਕ। ਐਗਰੀਡ ਲਾਈਨ ਕਿਹੜੀ ਹੈ? ਜਾਂ ਤਾਂ ਕਿਹਾ ਜਾਵੇ ਵੀ ਉਹਦੀ ਫਲਸਤੀਨ ਦੀ ਟੈਰੀਟਰੀ ਦੇ ਵਿੱਚੋਂ ਬਾਹਰ ਨਿਕਲ ਜਾਣਗੀਆਂ ਐਗਰੀਡ ਲਾਈਨ ਤੱਕ, ਜਾਣੀ ਦਬਾ ਕੇ ਰੱਖਣਾ ਹੈਗਾ। ਅਗਲੀ ਗੱਲ ਕਿ ਵੀ ਉਹ ਜਿਹੜੇ ਸਾਰੇ ਬੰਦੀ ਹੈ, ਜਦੋਂ ਇਹ ਹੋ ਜਾਂਦਾ ਹੈ, ਸਾਰੇ ਬੰਦੀ ਜਦੋਂ ਉਹ ਮੰਨ ਲੈਂਦੇ ਆ, 72 ਘੰਟਿਆਂ ਦੇ ਵਿੱਚ ਹਮਾਸ ਜਿਹੜਾ ਸਾਰੇ ਬੰਦੀਆਂ ਨੂੰ ਤੇ ਜਿਹੜੇ ਬੰਦੀ ਮਾਰੇ ਗਏ ਉਹਨਾਂ ਦੀਆਂ ਲਾਸ਼ਾਂ ਨੂੰ ਵਾਪਸ ਦੇਊਗਾ। ਜਦੋਂ ਉਹ ਦੇ ਦੂਗਾ, ਉਸ ਤੋਂ ਬਾਅਦ ਇਜ਼ਰਾਈਲ ਜਿਹੜੇ ਹੈ ਉਹ ਜਿਹੜੇ ਜਿਹੜੇ ਉਹਨੇ ਕੈਦੀ ਬਣਾਏ ਹੋਏ ਆ, ਜਿਨ੍ਹਾਂ ਨੂੰ ਸਜ਼ਾਵਾਂ ਹੋ ਚੁੱਕੀਆਂ ਨੇ, 250 ਬੰਦਾ ਅਜਿਹਾ ਹੈ ਜਿਨ੍ਹਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਨੇ ਤੇ 1700 ਬੰਦਾ ਦੂਜਾ ਹੈ, ਉਹਨਾਂ ਨੂੰ ਛੱਡੂਗਾ ਤੇ 15 ਲਾਸ਼ਾਂ ਵੀ ਵਾਪਸ ਦੇਊਗਾ। ਤੇ ਇਸੇ ਤਰ੍ਹਾਂ ਨਾਲ UNO ਦੇ ਰਾਹੀਂ, ਰੈੱਡ ਕ੍ਰਿਸੈਂਟ ਰਾਹੀਂ ਪੂਰੀ ਏਡ ਉੱਥੇ ਜਾਊਗੀ। ਵੀ ਫਿਰ ਏਡ ਤਾਂ ਤੂੰ ਭੇਜ ਹੁਣ, UN ਨੂੰ ਤਾਂ ਵਿੱਚ ਨਹੀਂ ਪਾਇਆ, ਏਡ ਦੇਊ UN ਤੇ ਸਮਝੌਤਾ ਤੂੰ ਕਰੇਗਾ ਆਪਣੇ ਤੌਰ ਤੇ, ਇਕੱਲੇ ਤੌਰ ਤੇ ਕਰੇਗਾ। ਜਦੋਂ UN ਫੈਸਲੇ ਲੈ ਕੇ ਆਉਂਦਾ, ਤੂੰ ਉਹਦੀ ਵਿਰੋਧ ਕਰਦਾ ਹੈ, ਤੂੰ ਕਿੱਡਾ ਕੁ ਸ਼ਾਂਤੀ ਪਸੰਦ ਹੈ? ਸੋਚਣ ਵਾਲੀ ਗੱਲ ਇਹ ਹੈ। ਤੇ ਦੂਸਰੀ ਅਗਲੀ ਗੱਲ ਇਹ ਹੈ ਵੀ ਉਹਦੀ ਇੱਕ ਕਮੇਟੀ ਰਾਹੀਂ ਉਹਦੇ ਤੇ ਉਹ ਹੋਊ ਤੇ ਇੱਕ ਬੋਰਡ ਆਫ ਪੀਸ ਬਣੂਗਾ। ਬੋਰਡ ਆਫ ਪੀਸ ਜਿਹੜਾ ਹੈ ਉਹਦਾ ਚੇਅਰਮੈਨ ਟਰੰਪ ਖੁਦ ਹੋਊਗਾ, ਜਾਣੀ ਆਪ ਹੀ ਪ੍ਰਧਾਨ ਬਣ ਜਾਣਾ ਹੈ। ਤੇ ਉਹਦੇ ਵਿੱਚ ਬਰਤਾਨੀਆ ਦਾ ਜਿਹੜਾ ਸਾਬਕਾ ਪ੍ਰਧਾਨ ਮੰਤਰੀ ਹੈ ਟੋਨੀ ਬਲੇਅਰ, ਉਹ ਵੀ ਵਿੱਚ ਸ਼ਾਮਲ ਹੋਊਗਾ। ਤੇ ਅਗਲੀ ਗੱਲ ਉਹਦੇ 'ਚ ਇਹ ਹੈ ਵੀ ਉੱਥੇ ਇੱਕ ਸਪੈਸ਼ਲ ਇਕਨੋਮਿਕ ਜ਼ੋਨ ਬਣਾਇਆ ਜਾਊਗਾ, ਜਿਹਦੇ 'ਚ ਅੱਡ ਅੱਡ ਦੇਸ਼ਾਂ ਦੀਆਂ ਸਰਕਾਰਾਂ, ਕੰਪਨੀਆਂ ਜਿਹੜੀਆਂ ਨੇ ਨਾ, ਉਹ ਉੱਥੇ ਪੈਸਾ ਲਾਉਣਗੀਆਂ।
ਗੱਲ ਤਾਂ ਆਹ ਹੈ ਅਸਲ 'ਚ ਵਿੱਚ। ਤੇ ਅਗਲੀ ਨਾਲ ਦੀ ਗੱਲ ਇਹ ਹੈ ਕਿ ਵੀ ਕਿਸੇ ਵੀ ਬੰਦੇ ਨੂੰ ਗਾਜ਼ਾ ਛੱਡਣ ਲਈ ਮਜਬੂਰ ਨਹੀਂ ਕੀਤਾ ਜਾਊਗਾ ਤੇ ਜਿਹੜਾ ਇਜ਼ਰਾਈਲ ਹੈ ਉਹ ਕਿਸੇ ਇਲਾਕੇ ਨੂੰ ਆਪਣੇ ਵਿੱਚ ਸ਼ਾਮਲ ਨਹੀਂ ਕਰੂਗਾ। ਤੇ ਇਹਦੇ ਉੱਤੇ ਉਡੀਕ ਰਹੇ ਸੀ ਬਹੁਤ ਦਿਨਾਂ ਤੋਂ ਵੀ ਹਮਾਸ ਕੀ ਇਹਦੇ ਤੇ ਰੁਖ ਲੈਂਦਾ ਹੈਗਾ। ਵੈਸਾ ਇਹ ਜਿਹੜਾ ਸਮਝੌਤਾ ਜਿਹੜਾ ਹੈਗਾ ਆਪਦੇ ਤੌਰ ਤੇ, ਜਿਹਦੇ ਵਿੱਚ ਜਿਹੜਾ ਦੁਨੀਆ ਦੇ 147 ਦੇਸ਼ ਕਹਿੰਦੇ ਆ ਵੀ ਦੋ ਅੱਡ-ਅੱਡ ਦੇਸ਼ਾਂ ਵਜੋਂ ਇਹਨਾਂ ਨੂੰ ਮਾਨਤਾ ਹੋਵੇ, ਅਮਰੀਕਾ ਉਹ ਕਿਉਂ ਨਹੀਂ ਕਹਿੰਦਾ? ਆਹ ਸਮਝੌਤਾ ਵੀ ਕਰ ਲਵੇ, ਆਹ ਗੱਲ ਵੀ ਕਹਿ ਲੇ, ਪਰ ਇਹ ਤਾਂ ਕਹੇ ਨਾ ਵੀ ਇਜ਼ਰਾਈਲ ਇੱਕ ਇੰਡੀਪੈਂਡੈਂਟ ਮੁਲਕ ਹੋਊਗਾ, ਉਹ ਕਿਤੇ ਨਹੀਂ ਕਿਹਾ ਹੋਇਆ। ਸੋ ਇਸ ਕਰਕੇ ਇਹ ਸਮਝੌਤਾ ਇਜ਼ਰਾਈਲ ਨੂੰ ਖੁਸ਼ ਕਰਨ ਲਈ ਹੈ ਤੇ ਦੁਨੀਆ ਦੇ ਵਿੱਚ ਜਿਹੜੀ ਉਹ ਆਪਣੇ ਆਪ ਨੂੰ ਬਣਾਉਣਾ ਚਾਹੁੰਦਾ ਵੀ ਮੈਂ ਬੜਾ ਵੱਡਾ ਸ਼ਾਂਤੀ ਦਾ ਪੁਰਸਕਾਰ ਦਾ ਬੜਾ ਵੱਡਾ ਦਾਅਵੇਦਾਰ ਹਾਂ, ਉਹਦੇ ਲਈ ਇਹ ਗੱਲਾਂ ਕਰਦਾ। ਹੋਰ ਉਹਦੇ 'ਚ ਕੋਈ ਦੂਸਰਾ ਉਹ ਆਪਣੇ ਜਿਹੜੇ ਕਾਰਪੋਰੇਟ ਮਿੱਤਰ ਨੇ ਉਹਨਾਂ ਨੂੰ ਉੱਥੇ ਮੌਜਾਂ ਲਵਾਉਣੀਆਂ ਚਾਹੁੰਦਾ ਹੈ। ਤੇ ਗਾਜ਼ਾ ਦੇ ਵਿੱਚ ਜਿਹੜੇ ਹਮਾਸ ਵਾਲੇ ਹੈ, ਕੱਲ੍ਹ ਉਹਨਾਂ ਨੇ, ਅੱਜ ਦੀ ਇੰਡੀਅਨ ਐਕਸਪ੍ਰੈਸ ਦੱਸਦੀ ਹੈ ਵੀ ਉਹਨੇ ਕਿਹਾ, ਉਹਨੇ ਸਾਰੇ 20 ਨੁਕਤਿਆਂ ਨੂੰ ਤਾਂ ਸਵੀਕਾਰ ਕਰਨ ਬਾਰੇ ਹਾਲੇ ਨਹੀਂ ਕੁਝ ਕਿਹਾ। ਉਹਨੇ ਕਿਹਾ ਵੀ ਜਿਹੜੇ ਸਾਡੇ ਕੋਲ ਇਜ਼ਰਾਈਲ ਦੇ ਲੋਕ ਬੰਦੀ ਬਣਾਏ ਹੋਏ ਹੈ ਜਾਂ ਉਹਨਾਂ ਦੀਆਂ ਲਾਸ਼ਾਂ ਨੇ, ਉਹ ਅਸੀਂ ਦੇ ਦਿਆਂਗੇ ਛੇਤੀ। ਟਾਈਮ ਨਹੀਂ ਦੱਸਿਆ, ਪਰ ਟਰੰਪ ਨੇ ਇਹਨੂੰ ਚੰਗਾ ਗਿਣਿਆ। ਇਜ਼ਰਾਈਲ ਨੇ ਕਿਹਾ ਵੀ ਹਾਲੇ ਕੁਛ ਨਹੀਂਗਾ। ਟਰੰਪ ਨੇ ਇਜ਼ਰਾਈਲ ਨੂੰ ਕਿਹਾ ਵੀ ਤੂੰ ਜਿਹੜੇ ਗਾਜ਼ਾ ਦੇ ਵਿੱਚ ਹਮਲੇ ਕਰ ਰਿਹਾ ਉਹਨਾਂ ਨੂੰ ਬੰਦ ਕਰ ਦੇ। ਹਾਲੇ ਉਹ ਹਮਲੇ ਵੀ ਪੂਰੀ ਤਰ੍ਹਾਂ ਬੰਦ ਨਹੀਂ ਹੋਏ ਹੈਗੇ। ਉਦੋਂ ਬਾਅਦ ਵੀ ਪਤਾ ਲੱਗਿਆ ਸੀਗਾ ਵੀ ਉਹਨੇ ਹਮਲੇ ਕੀਤੇ ਆ ਜਦੋਂ ਉਹਨੇ ਅਨਾਉਂਸ ਕਰਤਾ ਟਰੰਪ ਨੇ। ਤੇ ਅਗਲੀ ਗੱਲ, ਜਦੋਂ ਜਿਹੜੀ ਏਡ ਲੈ ਕੇ ਫਲੋਟੀਲਾ ਆਇਆ ਸੀਗਾ ਉਸ ਦਾ ਉਹਨੂੰ ਗ੍ਰਿਫਤਾਰ ਕਰ ਲਿਆ ਬੰਦਿਆਂ ਨੂੰ ਹਮਾਸ ਨੇ। ਹਾਲਾਂਕਿ ਇਹ ਪੀਸ ਪਲਾਨ ਦਿੱਤੀ ਹੋਈ ਸੀ, ਉਹ ਇਸੇ ਨੂੰ ਇਹ ਬਣਾ ਸਕਦਾ ਸੀ ਚਲੋ ਕੋਈ ਗੱਲ ਨਹੀਂ, ਉਹ ਤਾਂ ਏਡ ਹੀ ਦੇਣ ਆਏ ਹੈ, ਏਡ ਦੇ ਕੇ ਚਲੇ ਜਾਂਦੇ। ਨਹੀਂ, ਮਨਸ਼ਾ ਠੀਕ ਨਹੀਂ ਗਈ। ਤੇ ਉਹਦੇ ਰੋਸ ਵਜੋਂ, ਕਿਉਂਕਿ ਉਹ ਬਾਰਸੀਲੋਨਾ ਤੋਂ ਚੱਲਿਆ ਸੀ ਉਧਰਲੇ ਪਾਸਿਓਂ, ਤੇ ਉਹ ਉੱਥੇ ਬਾਰਸੀਲੋਨਾ ਬੰਦ ਹੋ ਗਿਆ, ਮੈਡਰਿਡ ਬੰਦ ਹੋ ਗਿਆ, ਲੋਕਾਂ ਨੇ ਲੱਖਾਂ ਦੀ ਗਿਣਤੀ 'ਚ ਮੁਜ਼ਾਹਰੇ ਕਰਤੇ। ਇੱਕ ਦਿਨ ਪਹਿਲਾਂ ਇਟਲੀ ਦੇ ਸਾਰੇ ਇਟਲੀ ਦੇ ਵਿੱਚ 2 ਮਿਲੀਅਨ ਯਾਨੀ ਕਿ 20 ਲੱਖ ਤੋਂ ਵੱਧ ਲੋਕਾਂ ਨੇ ਮੁਜ਼ਾਹਰੇ ਕੀਤੇ ਤੇ ਇਟਲੀ ਦੀ ਪ੍ਰਧਾਨ ਮੰਤਰੀ ਨੂੰ ਕਿਹਾ ਵੀ ਤੂੰ ਆ ਜਿਹੜਾ ਆਪਣਾ ਫਲਸਤੀਨ ਹੈ ਉਹਨੂੰ ਆਜ਼ਾਦ ਮੁਲਕ ਵਜੋਂ ਮਾਨਤਾ ਦੇ ਤੂੰ ਵੀ। ਉਹਨੇ ਹਾਲੇ ਨਹੀਂ ਦਿੱਤੀ ਕਿਉਂਕਿ ਉਹ ਵੀ ਸੱਜੇ ਪੱਖੀ ਹੈ, ਉਹ ਤਾਂ ਇਜ਼ਰਾਈਲ ਦੀ ਹੀ ਭੈਣ ਹੈ ਬੇਸਿਕਲੀ ਤਾਂ। ਖੈਰ, ਤੇ ਬਹੁਤ ਪੁਰਤਗਾਲ, ਬਾਰਸੀਲੋਨਾ, ਸਪੇਨ, ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਬਹੁਤ ਬੜੇ ਵੱਡੇ ਮੁਜ਼ਾਹਰੇ ਜਿਹੜੇ ਹੈ ਉਹ ਹੋਏ ਹੈ ਤੇ ਇਹ ਵੀ ਲੋਕਾਂ ਦਾ ਇੱਕ ਰੁਖ ਹੈਗਾ। ਸੋ ਅਗਲੀ ਗੱਲ ਨੋਬਲ ਪ੍ਰਾਈਜ਼ ਦੀ ਕਰ ਲੈਂਦੇ ਹਾਂ। ਟਰੰਪ ਕਈ ਵਾਰ ਆਪਣੇ ਮੂੰਹੋਂ ਕਹਿ ਚੁੱਕਿਆ ਵੀ ਮੈਂ ਤਾਂ 7 ਲੜਾਈਆਂ ਬੰਦ ਕਰਾਤੀਆਂ, ਮੈਨੂੰ ਨੋਬਲ ਸ਼ਾਂਤੀ ਪੁਰਸਕਾਰ ਕਿਉਂ ਨਹੀਂ ਮਿਲਦਾ? ਹਰ ਵਾਰ ਕਰਦਾ ਉਹ। ਭਾਰਤ ਪਾਕਿਸਤਾਨ ਦੀ ਜੰਗ ਦੇ ਬਾਰੇ 'ਚ 40 ਵਾਰ ਤੋਂ ਵੱਧ ਕਹਿ ਚੁੱਕਿਆ ਮੈਂ ਇਹ ਬੰਦ ਕਰਾਈ ਹੈ, ਮੈਨੂੰ ਨੋਬਲ ਪ੍ਰਾਈਜ਼ ਦਿਓ।
ਇਸ ਤਰ੍ਹਾਂ ਦਾ ਕਦੇ ਅੱਜ ਤੱਕ ਕਿਸੇ ਵਿਅਕਤੀ ਨੇ ਨਿੱਜੀ ਤੌਰ ਤੇ ਜਾਂ ਐ ਓਪਨਲੀ ਮੰਗਿਆ ਹੋਵੇ, ਕਦੇ ਵੀ ਨਹੀਂ ਹੋਇਆ। ਅਸੀਂ ਇੱਕ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ, ਇੱਕ ਅਜਿਹਾ ਵੀ ਮਨੁੱਖ ਹੋਇਆ ਵੀ ਜਿਹਨੂੰ ਨੋਬਲ ਪ੍ਰਾਈਜ਼ ਦੇ ਦਿੱਤਾ ਤੇ ਉਹਨੇ ਉਹ ਨੋਬਲ ਪ੍ਰਾਈਜ਼ ਠੁਕਰਾ ਦਿੱਤਾ। ਉਹ ਬੰਦਾ ਫਰਾਂਸ ਦਾ ਇੱਕ ਉੱਘਾ ਫਿਲਾਸਫਰ ਸੀ, ਜਿਹਨੂੰ ਜੀਨ ਪਾਲ ਸਾਰਤਰ ਕਹਿੰਦੇ ਹੈ। ਜੀਨ ਪਾਲ ਸਾਰਤਰ ਨੂੰ ਜਦੋਂ ਪਤਾ ਲੱਗਿਆ ਕਿ ਮੇਰੇ ਨਾਂ ਤੇ ਵਿਚਾਰ ਚੱਲ ਰਹੀ ਹੈ ਵੀ ਮੈਨੂੰ ਨੋਬਲ ਪ੍ਰਾਈਜ਼ ਦਿੱਤਾ ਜਾਣਾ ਲਿਟਰੇਚਰ ਦੇ ਵਿੱਚ, ਕਿਉਂਕਿ ਉਹਨੇ ਇੱਕ ਫਿਲਾਸਫੀ ਐਗਜ਼ਿਸਟੈਂਸ਼ੀਅਲਿਜ਼ਮ ਦੀ ਦਿੱਤੀ ਸੀ, ਉਹਦੀਆਂ ਅੱਡ ਅੱਡ ਵਿਆਖਿਆਵਾਂ ਨੇ, ਅਸੀਂ ਉਹਦੇ ਗੁਣ ਦੋਸ਼ 'ਚ ਨਹੀਂ ਜਾਂਦੇ ਉਸ ਫਿਲਾਸਫੀ ਦੇ। ਤੇ ਉਹਨੇ ਜਿਹੜਾ ਹੈ ਲਿਖਿਆ ਵੀ ਮੇਰਾ ਨਾਂ ਨਾ ਮੰਨਿਆ ਜਾਵੇ, ਪਰ ਉਦੋਂ ਤੱਕ ਉਹ ਫੈਸਲਾ ਕਰ ਚੁੱਕੇ ਸੀ ਤੇ ਉਹਦਾ ਨਾਂ ਅਨਾਉਂਸ ਹੋ ਗਿਆ ਵੀ ਹਾਂ, ਉਹਨੂੰ ਇਹ ਇਸ ਸਾਲ ਦਾ ਲਿਟਰੇਚਰ ਦਾ ਇਨਾਮ ਦਿੱਤਾ ਜਾਂਦਾ ਹੈਗਾ, ਨੋਬਲ ਪ੍ਰਾਈਜ਼। ਤੇ ਉਹਨੇ ਕਿਹਾ ਵੀ ਮੈਂ ਇਹ ਲੈਣਾ ਨਹੀਂ। ਉਹਨੂੰ ਪੁੱਛਿਆ ਵੀ ਕਿਉਂ ਨਹੀਂ ਲੈਣਾ? ਉਹ ਕਹਿੰਦਾ ਇੱਕ ਤਾਂ ਨੰਬਰ 1 ਕਿ ਵੀ ਜਿਹੜਾ ਇਹ ਇਨਾਮ ਹੈ ਬੁਰਜੂਆ ਇਨਾਮ ਹੈ, ਮੈਂ ਬੁਰਜੂਆ ਇਨਾਮ ਨਹੀਂ ਲੈਣਾ ਚਾਹੁੰਦਾ, ਜਾਣੀ ਸਰਮਾਏਦਾਰਾਂ ਦਾ ਆਪਣਾ ਬਣਾਇਆ ਹੋਇਆ ਹੈ। ਦੂਜਾ ਵੀ ਇਹ ਜਿਹੜਾ ਹੈ ਮੈਨੂੰ ਮੇਰੀ ਗੱਲਾਂ ਨੂੰ ਇੰਸਟੀਟਿਊਸ਼ਨਲਾਈਜ਼ ਕਰਦਾ ਹੈ, ਜਿਹੜਾ ਕਿ ਮੈਂ ਨਹੀਂ ਕਰਨਾ ਚਾਹੁੰਦਾ, ਤੇ ਮੇਰੀ ਜਿਹੜੀ ਫਿਲਾਸਫੀ, ਮੇਰੇ ਜਿਹੜੀਆਂ ਲਿਖਤਾਂ ਨੇ, ਉਹਨਾਂ ਦਾ ਪ੍ਰਭਾਵ ਘਟਦਾ ਹੈ। ਅਗਲੀ ਗੱਲ ਉਹਨੇ ਇਹ ਕਹੀ ਕਿ ਵੀ ਉਹ ਜਿਹੜਾ ਨਸਲਵਾਦ ਵਿਰੁੱਧ ਲੜ ਰਹੀ ਕਮੇਟੀ ਹੈ ਲੰਡਨ ਦੇ ਵਿੱਚ, ਉਸ ਦੀ ਉਹ ਮਦਦ ਕਰਨੀ ਚਾਹੁੰਦਾ ਹੈ ਤੇ ਉਹ ਇਸ ਨੋਬਲ ਪ੍ਰਾਈਜ਼ ਦਾ ਜਿਹੜਾ ਪੈਸਾ ਹੈਗਾ, ਉਹ ਉਸ ਕਮੇਟੀ ਨੂੰ ਨਹੀਂ ਦੇ ਸਕਦਾ ਜਿਹੜੀ ਨਸਲਵਾਦ ਵਿਰੁੱਧ ਲੜ ਰਹੀ ਹੈ। ਲੜਦੀ ਅਫਰੀਕਾ ਦੇ ਵਿੱਚ ਨਸਲਵਾਦ ਦੇ ਵਿਰੁੱਧ ਬਹੁਤ ਵੱਡੀ ਜੰਗ ਚੱਲਦੀ ਸੀ ਉਦੋਂ। ਉਹ ਬਾਅਦ ਦੇ ਵਿੱਚ ਨੈਲਸਨ ਮੰਡੇਲਾ ਹੋਣੀਂ ਬਾਹਰ ਆਏ ਹੈ। ਉਹ ਜੰਗ ਨੂੰ, ਉਸ ਲੜਾਈ ਨੂੰ ਮੈਂ ਸਪੋਰਟ ਕਰਨੀ ਚਾਹੁੰਦਾ। ਮੈਂ ਗੈਰ ਰਾਜਨੀਤਿਕ ਨਹੀਂ ਕਹਾਉਣਾ ਚਾਹੁੰਦਾ, ਮੈਂ ਰਾਜਨੀਤਿਕ ਹਾਂ, ਮੇਰੀ ਰਾਜਨੀਤੀ ਨਸਲਵਾਦ ਵਿਰੋਧੀ ਰਾਜਨੀਤੀ ਹੈ ਤੇ ਮੈਂ ਉਹਦੇ ਨਾਲ ਡਟ ਕੇ ਖੜਨਾ ਚਾਹੁੰਦਾ। ਇਸ ਕਰਕੇ ਮੈਂ ਨੋਬਲ ਪ੍ਰਾਈਜ਼ ਨਹੀਂ ਲੈਂਦਾ। ਇੱਕ ਪਾਸੇ ਟਰੰਪ ਤੇ ਇੱਕ ਪਾਸੇ ਜੀਨ ਪਾਲ ਸਾਰਤਰ। ਸਲਾਮ ਸਾਰਤਰ ਸਾਹਿਬ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।